ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਇਹ ਵੀਡੀਓ ਉਹਨਾਂ ਵੀਰਾਂ ਦੇ ਲਈ ਹੈ ਜਿਹੜੇ ਕਿ ਪਸ਼ੂ ਪਾਲਣ ਦਾ ਕਿੱਤਾ ਕਰਦੇ ਨੇ, ਚਾਹੇ ਉਹ ਗਾਵਾਂ ਰੱਖਦੇ ਨੇ, ਮੱਝਾਂ ਰੱਖਦੇ ਨੇ, ਬੱਕਰੀਆਂ ਰੱਖਦੇ ਨੇ ਜਾਂ ਹੋਰ ਵੀ ਕੋਈ ਜਾਨਵਰ ਰੱਖਦੇ ਨੇਗੇ ਪਾਲਤੂ, ਜੋ ਆਪਾਂ ਘਰਾਂ ਵਿੱਚ ਪਾਲ ਦਿਆਂਗੇ। ਅੱਜ ਆਪਾਂ ਦੀਪਕ ਫੀਡ ਫੈਕਟਰੀ ਮਲੌਦ ਦੇ ਵਿੱਚ ਪਹੁੰਚੇ ਹੋਏ ਆਂਗੇ। ਬਾਈਆਂ ਦਾ ਬਹੁਤ ਸੋਹਣਾ ਤਜਰਬਾ। ਜੇ ਫੈਕਟਰੀ ਦੀ ਗੱਲ ਕਰੀਏ, ਫੈਕਟਰੀ ਇਹਨਾਂ ਦੀ ਕਾਫੀ ਸਮੇਂ ਤੋਂ ਆ। ਬਾਕੀ ਇਹਨਾਂ ਦੇ ਨਾਲ ਗੱਲਬਾਤ ਕਰ ਦਿਆਂਗੇ ਵੀ ਕਿਸ ਤਰ੍ਹਾਂ ਦਾ ਕਿਸਾਨ ਭਰਾਵਾਂ ਨੂੰ ਰਿਸਪੌਂਸ ਦੇ ਰਹੇ ਨੇ। ਫੀਡ ਬਹੁਤ ਵਧੀਆ ਤਿਆਰ ਕਰਦੇ ਨੇ, ਸਪੈਸ਼ਲ ਫੀਡ ਕਿਹੜੀ ਤਿਆਰ ਕਰਦੇ ਨੇ ਉਹਦੀ ਬਾਬਤ ਗੱਲਬਾਤ ਕਰਦੇ ਆ ਬਾਈਆਂ ਦੇ ਨਾਲ। ਬਾਈ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਦੀਪਕ ਵੀਰੇ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਠੀਕ ਹੈ ਵੀਰੇ, ਵਧੀਆ। ਹਾਂਜੀ
ਅੱਜ ਆਪਾਂ ਮੈਨੂੰ ਲੱਗਦਾ ਦੂਸਰੀ ਤੀਸਰੀ ਵਾਰ ਆ ਰਹੇ ਹਾਂਗੇ। ਪਹਿਲਾਂ ਤਾਂ ਆਪਣੀ ਫੀਡ ਫੈਕਟਰੀ ਬਾਰੇ ਦੱਸੋ ਬਾਈ ਜੀ ਵੀ ਕਦੋਂ ਤੋਂ ਆਪਣੀ ਇਹ ਫੀਡ ਆਈ?
ਹਾਂਜੀ ਹਾਂਜੀ। ਆਪਣੀ ਫੀਡ ਫੈਕਟਰੀ ਨੂੰ ਬਾਈ ਲਗਭਗ ਤੀਹ ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਤੀਹ ਸਾਲ ਹੋ ਗਏ।
ਹਾਂ, ਤੇ ਬਹੁਤ ਵਧੀਆ ਰਿਸਪੌਂਸ ਆ ਰਿਹਾ ਸਾਰਿਆਂ ਦਾ।
ਠੀਕ ਹੈ ਜੀ। ਹੂੰ
ਰਿਜ਼ਲਟ ਏ ਵਨ, ਹਰ ਇੱਕ ਚੀਜ਼ ਦਾ ਰਿਜ਼ਲਟ ਬਹੁਤ ਵਧੀਆ ਆ ਰਿਹਾ ਫੀਡ ਦਾ ਜੀ।
ਰਿਜ਼ਲਟ ਦੀ ਆਪਾਂ ਚਲੋ ਗੱਲ ਬਾਅਦ ਚ ਕੀ ਕਰਦੇ ਆ ਵੀਰੇ, ਪਹਿਲਾਂ ਇਹ ਦੱਸੀਏ ਆਪਾਂ ਵੀ ਕਿਹੜੇ ਕਿਹੜੇ ਜਾਨਵਰਾਂ ਦੀ ਫੀਡ ਤਿਆਰ ਕਰ ਰਹੇ ਹਾਂਗੇ।
ਆਪਾਂ ਗਾਵਾਂ ਮੱਝਾਂ ਦੀ ਕਰਦੇ ਆ ਜੀ, ਜੋ ਸਭ ਨਾਲੋਂ ਬੈਸਟ ਚੱਲ ਰਹੀ ਆ।
ਹੂੰ ਹਾਂ
ਬੱਕਰੀਆਂ ਦੀ ਜੀ, ਸਾਰੇ goat ਫਾਰਮਿੰਗ 'ਚ ਬਹੁਤ ਵਧੀਆ ਰਿਸਪੌਂਸ ਆ ਆਪਣਾ ਬੱਕਰੀਆਂ ਲਈ ਫੀਡ ਦਾ।
ਹਾਂ
ਤੇ ਵੱਛਿਆਂ ਦੀ ਕਰਦੇ ਆ ਜੀ। ਹੋਰ ਬਾਕੀ ਸਾਰਾ ਰਾਅ ਮਟੀਰੀਅਲ ਆ ਜੀ ਆਪਣੇ ਕੋਲ।
ਠੀਕ ਹੈ। ਜੇ ਬੱਚੇ ਕਿਹੜੇ, ਮਤਲਬ ਕਿ ਭਜਾਣ ਵਾਲੇ ਬੱਚੇ?
ਭਜਾਣ ਵਾਲੇ ਵੱਛੇ ਜੀ। ਹਾਂਜੀ ਹਾਂਜੀ
ਆਇਓ ਬਾਈ ਇੱਧਰ, ਆਪਾਂ ਫੀਡ ਫੈਕਟਰੀ ਵੀ ਤੁਹਾਨੂੰ ਦਿਖਾ ਦਈਏ ਤੇ ਦੇਖ ਸਕਦੇ ਹੋਗੇ ਫੈਕਟਰੀ ਸਾਰੀ, ਤੁਹਾਨੂੰ ਪੈਕਿੰਗ ਤੱਕ ਦੀ ਸਾਰੀ ਕੁਛ ਦੱਸ ਦਾਂਗੇ ਆਪਾਂ ਵੀ ਪੈਕਿੰਗ ਕਿੰਨੀ ਰਹਿੰਦੀ ਹੈਗੀ।
ਹਾਂਜੀ
ਠੀਕ ਹੈ, ਬੱਕਰੀਆਂ ਦੀ ਜੋ ਵੀ ਹੈ ਨਾ। ਬਾਈ ਐ ਦੱਸੋ ਫੀਡ ਦੇ ਵਿੱਚ ਮਤਲਬ ਕਿੰਨੀਆਂ ਕੁ ਚੀਜ਼ਾਂ ਪਾਉਂਦੇ ਹੋਗੇ, ਕਿਹੜੀ ਫੀਡ ਦੇ ਵਿੱਚ ਆਪਾਂ ਨਾ?
ਹਾਂਜੀ। ਪੱਚੀ ਤੋਂ ਤੀਹ ਆਈਟਮਾਂ ਪੈਂਦੀਆਂ ਨੇ ਜੀ।
ਪੱਚੀ ਤੋਂ ਪੱਚੀ ਤੋਂ ਤੀਹ ਆਈਟਮਾਂ ਕਿਹੜੀ ਕਿਹੜੀ ਫੀਡ ਦੇ ਵਿੱਚ?
ਤੀਹ ਆਈਟਮਾਂ ਜੀ। ਹਾਂਜੀ, ਹਰ ਇੱਕ ਸਾਰੀ ਆਈਟਮ ਸਾਰੀ ਫੀਡਾਂ 'ਚ।
ਸਾਰੀਆਂ ਫੀਡਾਂ ਦੇ ਵਿੱਚ।
ਹਾਂਜੀ ਹਾਂ, ਬੰਦਾ ਜਿਹੋ ਜਿਹੀ ਵੀ ਗਾਵਾਂ ਮੱਝਾਂ ਦੀ ਫੀਡ ਆ ਜਿਹੜੀ ਜੀ, ਬੰਦੇ ਨੇ ਜਿਹੋ ਜਿਹਾ ਵੀ ਫਾਰਮੂਲਾ ਆਪਦਾ ਤਿਆਰ ਕਰਨਾ, ਮਹਿੰਗਾ ਸਸਤਾ ਜਿਹੜੀ ਵੀ ਚੀਜ਼ ਆਈਟਮ ਪਾਉਣੀ ਆ, ਹਰ ਇੱਕ ਚੀਜ਼ ਆਪਦੇ ਕੋਲੇ ਖੜ ਕੇ ਬੰਦਾ ਤਿਆਰ ਕਰਾਵੇ ਜੀ।
ਹੂੰ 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 ਤੁਸੀਂ ਫੀਡ ਦੀ ਗਾਰੰਟੀ ਕੀ ਲੈਂਦੇ ਹੋਗੇ?
ਪੂਰੀ।
ਫਰਜ਼ ਕਰ ਲਓ ਜਿਹੜਾ ਮੱਝ ਦੁੱਧ ਦਿੰਦੀ ਹੈਗੀ, ਦੁਧਾਰੂ ਮੱਝ ਹੈਗੀ ਨਾ, ਜਿਹੜੀ ਮੱਝ ਸੱਤ ਕਿਲੋ ਦੁੱਧ ਦਿੰਦੀ ਹੈ, ਤੁਸੀਂ ਕਿੰਨੀ ਕੁ ਮਤਲਬ ਕਿ ਕਹਿੰਦੇ ਹੋ ਵੀ ਉਹ ਵੱਧ ਦੇ ਦੂਗੀ?
ਹਾਂਜੀ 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 ਹਾਂਜੀ। ਬਾਈ ਸਭ ਤੋਂ ਮੈਂ ਤੁਹਾਨੂੰ ਇੱਕੋ ਗੱਲ ਦੱਸਦਾ, ਸਾਰੀ ਚੀਜ਼ ਸਾਰੀ ਗੱਲਬਾਤ ਖੁਰਾਕ ਦੇ ਸਿਰ ਤੇ ਆ।
ਹਾਂ
ਜੇ ਆਪਾਂ ਖੁਰਾਕ ਵਧੀਆ ਪਸ਼ੂ ਨੂੰ ਪਾਵਾਂਗੇ, ਰਿਜ਼ਲਟ ਤਾਂ ਤੁਹਾਡੇ ਸਾਹਮਣੇ ਆਪ ਹੀ ਆਣਾ ਬਈ।
ਹੂੰ
ਫੀਡ ਦੀ ਹਰ ਇੱਕ ਤਰ੍ਹਾਂ ਦੀ ਕੁਆਲਿਟੀ, ਜਿਹੜਾ ਮਾਲ ਆ ਉਹਦੀ ਗਾਰੰਟੀ ਮੈਂ ਦਿੰਦਾ। ਜਿਹੋ ਜਿਹਾ ਮਰਜ਼ੀ ਆਪਦਾ ਕੋਲੇ ਖੜ ਕੇ ਆਪਦਾ ਤਿਆਰ ਕਰਾਓ, ਤੁਹਾਡੇ ਚੀਜ਼ ਰਿਜ਼ਲਟ ਤੁਹਾਨੂੰ ਮਿਲੂਗਾ ਹੀ ਮਿਲੂਗਾ।
ਠੀਕ ਹੈ। ਹੂੰ ਤੇ ਜਿਹੜੀ ਬੱਚਿਆਂ ਦੀ ਫੀਡ ਕਹਿੰਦੇ ਸੀ ਆਪਾਂ ਭਜਾਣ ਵਾਲੇ ਬੱਚਿਆਂ ਦੀ, ਉਹਦਾ ਕੀ ਰੇਟ ਰਹਿੰਦਾ ਗਾ?
ਹਾਂਜੀ ਹਾਂ, ਭਜਾਣ ਵਾਲੇ ਬੱਚਿਆਂ ਦੀ ਜੀ। ਹਾਂਜੀ ਹਾਂਜੀ। ਉਹ ਪੰਤਾਲੀ ਸੌ ਨੂੰ ਕੁਇੰਟਲ ਆ ਜੀ।
ਤੇ ਜਿਹੜੀ ਮੱਝਾਂ ਗਾਵਾਂ ਦੀ ਹੁੰਦੀ ਆ?
ਮੱਝਾਂ ਗਾਵਾਂ ਦੀ ਆਪਣੀ ਅਠਾਈ ਉਨੱਤੀ ਸੌ ਤਿੰਨ ਹਜ਼ਾਰ ਤੋਂ ਸ਼ੁਰੂ ਹੋ ਕੇ ਚਾਰ ਹਜ਼ਾਰ ਪੰਤਾਲੀ ਸੌ ਤੱਕ ਜੀ।
ਹੂੰ
ਜਿਹੋ ਜਿਹਾ ਕੋਈ ਵੀ ਬੰਦੇ ਨੇ ਜਿਹੋ ਜਿਹਾ ਮਾਲ ਪਵਾਉਣਾ, ਉਹ ਜਿਹਾ ਰਿਜ਼ਲਟ ਮਿਲੂਗਾ ਜੀ।
ਯਾਨੀ ਕਿ ਇਹ ਜ਼ਰੂਰੀ ਨਹੀਂ ਹੈਗਾ ਵੀ ਤੁਹਾਡੇ ਵਾਲਾ ਫਾਰਮੂਲਾ ਲਵੇ, ਆਪਦੀ ਚੀਜ਼ ਵੀ ਤਿਆਰ ਕਰਵਾ।
ਹਾਂਜੀ ਹਾਂਜੀ ਹਾਂ, ਆਪਦਾ ਹਾਂ ਹਾਂ ਜਿਹੋ ਜਿਹਾ ਮਰਜ਼ੀ ਫਾਰਮੂਲਾ ਤਿਆਰ ਕਰਾ ਸਕਦੇ ਨੇ ਜੀ।
ਠੀਕ ਹੈ, ਇਹਦੇ ਕੋਈ ਦਿੱਕਤ ਨਹੀਂ।
ਹਾਂਜੀ, ਨਹੀਂ ਨਹੀਂ ਨਹੀਂ।
ਜਿਵੇਂ ਹੁਣ ਅੱਜ ਕੱਲ ਹੋਰ ਬਾਜ਼ਾਰੂ ਫੀਡਾਂ ਹੁੰਦੀਆਂ ਨੇਗੀਆਂ ਨਾ, ਕਈ ਫੀਡਾਂ ਜਾਂ ਖਾਣੇ ਦਾਣੇ ਦੇ ਨਾਲ ਇਹ ਹੋ ਗਏ ਨਾ ਵੀ ਪਸ਼ੂ ਰਹਿੰਦੇ ਨਹੀਂ ਹੈਗੇ ਗੱਭਣ।
ਹਾਂਜੀ ਹਾਂਜੀ। ਉਹ ਚੀਜ਼, ਉਹ ਸਾਰਾ ਗੱਲਬਾਤ ਜਿਹੜੀ ਗਾਵਾਂ ਮੱਝਾਂ 'ਚ ਫੀਡ ਚੱਲ ਰਹੀ ਆ, ਕੋਈ ਵੀ ਕੰਪਨੀਆਂ ਵਾਲੇ ਨੇ, ਜਿਹੜੀਆਂ ਬੜੀਆਂ ਬੜੀਆਂ ਕੰਪਨੀਆਂ ਨੇ, ਹੋਰ ਵੀ ਸਾਰੇ ਪਾਸੇ ਸਾਰੇ ਬੰਦੇ ਯੂਰੀਏ ਦਾ ਇਸਤੇਮਾਲ ਕਰਦੇ ਨੇ, ਆਪਾਂ ਯੂਰੀਏ ਦਾ ਕੋਈ ਇਸਤੇਮਾਲ ਨਹੀਂ ਕਰਦੇ ਹੈਗੇ।
ਹੂੰ, ਠੀਕ ਹੈ, ਬਿਨਾਂ ਯੂਰੀਏ ਤੋਂ।
ਹਾਂਜੀ ਹਾਂ,
ਠੀਕ ਹੈ, ਕਿੰਨੀ ਗਾਰੰਟੀ ਲੈਂਦੇ ਹੋ ਫਿਰ ਫੀਡ ਦੀ
ਇੱਕ ਸੌ ਦਸ ਪਰਸੈਂਟ ਗਾਰੰਟੀ ਲੈਣਾ ਜੀ ਕੁਆਲਿਟੀ ਦੀ।
ਜੇ ਮਿਲਾਵਟੀ ਨਿਕਲ ਜੇ ਫੀਡ?
ਜੋ ਕਰਨਾ ਕਰ ਲਿਓ ਫਿਰ ਤੁਸੀਂ।
ਅੱਛਾ, ਲੈ ਵੀ ਔਨ।
ਹੋਰ ਦੱਸੋ। ਹਾਂ, ਆਹ ਆਹ ਫੀਡ ਤਿਆਰ ਹੋ ਰਹੀ ਆ, ਇਹ ਚੌਂਤੀ ਸੌ ਨੂੰ ਕੁਆਂਟਲ ਫੀਡ ਆ, ਦੇਖੋ।
ਹਾਂ ਠੀਕ ਹੈ, ਇਹ ਗਾਵਾਂ ਲਈ ਹੈ ਜਾਂ ਕਿਵੇਂ?
ਇਹ ਗਾਵਾਂ ਮੱਝਾਂ ਦੀਆਂ ਦਿਖਾਓ ਜੀ।
ਆ ਲਓ, ਲਗਭਗ ਕਿੰਨੇ ਤੇਤੀ ਚੌਂਤੀ ਚੀਜ਼ਾਂ ਕਹਿੰਦੇ ਤੁਸੀਂ?
ਹਾਂਜੀ ਹਾਂ ਹਾਂ।
ਠੀਕ ਹੈ, ਲੈ ਵੀ ਤੇਤੀ ਚੌਂਤੀ ਚੀਜ਼ਾਂ ਕਹਿੰਦੇ ਨੇ। ਬਾਕੀ ਬਾਈ ਨਾਮ ਹੁਣ ਇਕੱਠੇ ਗਿਣਾਉਣੇ ਵੀ ਔਖੇ ਹੋ ਜਾਣਗੇ। ਫੀਡ।
ਅਸੀਂ ਕੋਈ ਵੀ ਪ੍ਰੋਡਕਟ ਆ ਪਹਿਲਾਂ, ਚਾਹੇ ਗਾਵਾਂ ਮੱਝਾਂ ਦਾ ਜੀ, ਚਾਹੇ ਬੱਕਰੀਆਂ ਦਾ, ਕੋਈ ਵੀ ਫੀਡ ਆ, ਅਸੀਂ ਬਾਅਦ ਚੋਂ ਵੇਚਦੇ ਆ ਉਹ, ਪਹਿਲਾਂ ਅਸੀਂ ਆਪਦੇ ਪਸ਼ੂਆਂ ਤੇ ਟਰਾਈ ਕਰਦੇ ਆ।
ਹੂੰ, ਤੁਸੀਂ ਕਿਹੜੇ ਕਿਹੜੇ ਜਾਨਵਰ ਰੱਖੇ ਹੋਏ ਨੇ?
ਆਪਣੇ ਕੋਲ ਗਾਵਾਂ ਮੱਝਾਂ ਨੇ ਜੀ, ਘੋੜੀਆਂ ਨੇ ਤੇ ਬੱਕਰੀਆਂ ਨੇ ਜੀ।
ਹੂੰ, ਠੀਕ ਹੈ, ਸਾਰੇ ਜਾਨਵਰਾਂ ਨੂੰ ਇਹ ਘੋੜੀਆਂ ਦੀ ਫੀਡ ਵੀ ਬਣਾ ਦਿੰਦੇ ਹੋ?
ਹਾਂਜੀ ਹਾਂਜੀ। ਘੋੜੀਆਂ ਦੀ ਅਸੀਂ ਆਪਦੀ ਤਿਆਰ ਕਰਦੇ ਹਾਂ ਜੀ ਆਪਦੇ ਪਸ਼ੂਆਂ ਵਾਸਤੇ।
ਠੀਕ ਹੈ, ਉਹਦੇ ਆ ਫਿਰ ਕੀ ਰੇਟ ਰਹਿੰਦਾ ਹੈਗਾ?
ਹਾਂਜੀ। ਘੋੜੀਆਂ ਦਾ ਅੱਡ ਅੱਡ ਰੇਟ ਨੇ ਜੀ, ਉਹ ਫਾਰਮੂਲੇ ਦੇ ਹਿਸਾਬ ਨਾਲ ਜੀ।
ਹੂੰ, ਠੀਕ ਹੈ।
ਹਾਂਜੀ ਹਾਂ।
ਫਰਜ਼ ਕਰ ਲਓ ਜੇ ਕੋਈ ਬੰਦਾ ਕਹਿੰਦਾ ਹੈਗਾ ਵੀ ਹਾਂ ਫੀਡ ਲੈ ਕੇ ਗਏ ਆ, ਰਿਜ਼ਲਟ ਨਹੀਂ ਪ੍ਰੋਪਰ ਮਿਲਿਆ, ਫਿਰ
ਹਾਂ ਹਾਂ, ਫਿਰ ਦੁੱਗਣੇ ਪੈਸੇ ਵਾਪਸ ਹੋਣਗੇ ਜੀ, ਇਦੋਂ ਵੱਡੀ ਗਾਰੰਟੀ ਨਹੀਂ ਹੈਗੀ ਆਪਣੇ ਕੋਲ।
ਐਦੋਂ ਵੱਡੀ ਕੋਈ ਗਾਰੰਟੀ ਨਹੀਂ, ਦੁੱਗਣੇ ਪੈਸੇ।
ਹਾਂ, ਬਿਲਕੁਲ ਬਿਲਕੁਲ।
ਠੀਕ ਹੈ, ਕਿੰਨੇ ਦਿਨਾਂ ਦੇ ਵਿੱਚ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ ਫੀਡ?
ਰਿਜ਼ਲਟ ਤਾਂ ਬਾਈ ਇਹ ਖੁਰਾਕ ਤੇ ਆ, ਪਹਿਲਾਂ ਪਸ਼ੂ ਦੀ ਸਿਹਤ ਕਿਵੇਂ ਆ, ਕਿਸ ਹਿਸਾਬ ਨਾਲ ਆ, ਉਹ ਤਾਂ ਆਪਾਂ ਨੂੰ ਪਾਏ ਤੇ ਪਤਾ ਲੱਗਣਾ।
ਹੂੰ,
ਰਿਜ਼ਲਟ ਤੁਹਾਨੂੰ ਇੱਕ ਸੌ ਦਸ ਪਰਸੈਂਟ ਮਿਲਣਾ ਹੀ ਮਿਲਣਾ।
ਠੀਕ ਹੈ। ਆਜੋ ਬਾਈ ਇੱਧਰ, ਬਾਈ ਫੀਡ ਵੀ ਰਲਾਈ ਜਾਂਦੇ ਨੇ, ਤੁਸੀਂ ਦੇਖ ਸਕਦੇ ਹੋਗੇ, ਬਹੁਤ ਵਧੀਆ ਸੈਟਅਪ ਹੈਗਾ। ਫੀਡ ਵੈਸੇ ਕਿਹੜੇ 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 ਏਰੀਏ 'ਚ ਜਾਂਦੀ ਹੈ ਬਾਈ ਜੀ?
ਆਪਣੇ ਹਿਮਾਚਲ ਜਾਂਦੀ ਆ ਜੀ, ਹਰਿਆਣੇ ਜਾਂਦੀ ਆ, ਆ ਪੰਜਾਬ ਏਰੀਆ ਸਾਰਾ।
ਹੂੰ ਹੂੰ ਠੀਕ ਹੈ, ਯਾਨੀ ਕਿ ਐਂ ਕਹਿ ਸਕਦੇ ਹਾਂ ਵੀ ਪੰਜਾਬ ਤੋਂ ਬਾਹਰ ਵੀ ਚਰਚੇ ਹੈਗੇ ਹੈਗੇ ਫੀਡ ਦੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਾਈ।
ਜੇ ਕੋਈ ਉਦਾਂ।
ਹਿਮਾਚਲ ਰੋਹੜੂ ਜਾਂਦੀ ਆ ਜੀ।
ਅੱਛਾ, ਕਾਫੀ ਸਾਰੀਆਂ ਹੈਗੀਆਂ ਨੇ ਫਿਰ ਤਾਂ।
ਹਾਂਜੀ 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 ਹਾਂਜੀ।
ਜੇ ਉਦਾਂ ਕੋਈ ਕੱਚਾ ਮਾਲ ਲੈ ਕੇ ਜਾਣਾ ਚਾਹੁੰਦਾ ਵੀ ਫਰਜ਼ ਕਰ ਲਓ ਕਿਸੇ ਨੂੰ ਕੱਲੀ ਖਲ ਵੀ ਚਾਹੀਦੀ ਆ,
ਕੁਛ ਵੀ ਜੋ ਵੀ ਚੀਜ਼ ਚਾਹੀਦੀ ਹੈ, ਸਾਰੀ ਆਈਟਮਾਂ ਮਿਲਣਗੀਆਂ ਜੀ।
ਸਾਰੀਆਂ ਆਈਟਮਾਂ ਫੀਡ ਦੇ ਨਾਲ ਰਿਲੇਟਡ।
ਹਾਂਜੀ ਹਾਂਜੀ, ਸਭ ਕੁਝ ਮਿਲੂਗਾ ਜੀ।
ਲੈ ਵੀ ਦੋਸਤੋ, ਫੀਡ ਦੇ ਨਾਲ ਰਿਲੇਟਡ ਕੁਝ ਵੀ ਚਾਹੀਦਾ ਬਾਈ ਜੀ ਦੇ ਨਾਲ ਸੰਪਰਕ ਬਣਾ ਸਕਦੇ ਹੋਗੇ। ਆਪਾਂ ਮਲੌਦ ਮਲੇਰਕੋਟਲਾ ਦੇ ਨੇੜੇ ਨੇੜੇ ਰਾੜਾ ਸਾਹਿਬ ਕਹਿ ਲਈਏ ਨਾ, ਕੁੱਪ ਕਲਾਂ ਦੇ ਨੇੜੇ ਕਹਿ ਲਈਏ, ਇਸ ਜਗ੍ਹਾ ਤੇ ਖੜੇ ਆਂਗੇ। ਬਾਕੀ ਸੰਪਰਕ ਨੰਬਰ ਮੈਂ ਸਕਰੀਨ ਤੇ ਦੇ ਰਿਹਾਂਗਾ। ਜਿਹੜੇ ਵੀਰ ਚੰਗੇ ਪਸ਼ੂ ਪਾਲਦੇ ਨੇਗੇ ਉਹ ਇੱਕ ਵਾਰ ਫੀਡ ਜ਼ਰੂਰ ਵਰਤ ਕੇ ਦੇਖਣ। ਤੇ ਬਾਈ ਜੀ ਦਾ ਧੰਨਵਾਦ ਕਰਦੇ ਆ ਬਾਈ ਬਹੁਤ ਬਹੁਤ।
Thank you ਵੀਰੇ, thank you. ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।